ਕੀ ਹੋਇਆ ਮਾਮਲਾ ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
5 ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਪਹਿਲਾਂ ਚੈਨ ਦੇਖਦਾ ਤਾਂ ਫਿਰ ਕਹਿੰਦਾ ਮੈਨੂੰ ਨੰਤੀਆਂ ਉਹ ਕਰ ਦੋ, ਤੇ ਚੈਨਾਂ ਪਾ ਪਾ ਕੇ ਵੀ ਅੱਖਾਂ 'ਚ ਮਿਰਚਾਂ ਪਾ ਗਿਆ ਉਹਦੇ ਨੌਕਰ ਦੇ ਸਾਡੇ ਦੇ।
ਕਿੰਨੇ ਕੁ ਵਜੇ ਸਮਾਂ ਹੈ, ਕੀ ਹੋਇਆ ਸੀ ਮੌਕੇ ਤੇ, ਨੌਜਵਾਨ ਕਿਵੇਂ ਆਇਆ ਤਾਂ ਉਸਨੇ ਕੀ ਮੰਗ ਕੀਤੀ ਤੁਹਾਡੇ ਕੋਲ ਆ ਕੇ?
ਆ ਕੇ ਚੈਨੀ ਦਿਖਾਈ, ਕਹਿੰਦਾ ਮੈਂ ਗਲੇ 'ਚ ਪਾ ਕੇ ਫੋਟੋ ਖਿੱਚ ਲਵਾਂ। ਮੈਂ ਦੇ ਨਹੀਂ ਰਿਹਾ ਤਾਂ ਪਾਣੇ ਵਾਸਤੇ, ਉਹਨੇ ਗਲ ਮਾ ਪਾਈ ਔਰ ਅੱਖਾਂ ਮਾ ਮਿਰਚਾਂ ਪਾ ਕੇ ਦੌੜ ਗਿਆ। ਨੂੰ ਦੌੜੇ ਜੀ, ਆਹ ਦਿਖ ਰਿਹਾ ਜੀ ਸਾਨੂੰ। ਹਾਂਜੀ।
ਕਿਸੇ ਸ਼ੱਕ ਲੱਗਦਾ ਪਹਿਲਾਂ ਵੀ ਕਿਤੇ ਦੁਕਾਨ ਦੇ ਬਾਹਰ ਘੁੰਮਦਾ ਹੋਏ, ਕੋਈ ਰੈਕੀ ਕਰਦਾ ਹੋਏ, ਤੁਹਾਨੂੰ ਕੋਈ ਸ਼ੱਕ ਹੋਏ? ਚੈਨੀ ਲੈ ਗਏ ਨੇ, ਕਿੰਨੇ ਤੋਲੇ ਦੀ ਹੈ ਤੇ ਕਿੰਨੀ ਕੀਮਤ ਹੈ ਇਸ ਦੀ?
1.5 ਤੋਲੇ, ਕਿੰਨੇ, 1.5 ਤੋਲੇ ਤੋਂ ਉੱਪਰ ਹੈ, 1,40,000 ਕਰੀਬ।
ਸਰਪੰਚ ਸਾਹਿਬ, ਕਾਫੀ ਕੈਮਰੇ ਵੀ ਲੱਗੇ ਹੋਏ ਨੇ, ਇਹ ਗੱਲ ਨਹੀਂ ਕਿ ਕੈਮਰੇ ਨਹੀਂ ਹੁੰਦੇ, ਪਰ ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਵੀ ਫਿਰ ਵੀ ਬੰਦੇ ਆਣ ਕੇ ਐਡੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਲੁੱਟ ਕਰਨੀ। ਭਾਵੇਂ ਕਿ ਪੰਜਾਬ ਪੁਲਿਸ ਵੱਲੋਂ ਲਗਾਤਾਰ ਚੋਰਾਂ ਲੁਟੇਰਿਆਂ ਦੇ ਉੱਤੇ ਨਕੇਲ ਕੱਸੀ ਜਾ ਰਹੀ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਪਰ ਅਜੇ ਵੀ ਕਈ ਚੋਰ ਲੁਟੇਰੇ ਪੁਲਿਸ ਦੇ ਬਿਨਾਂ ਡਰ ਤੋਂ ਬੇਧੜਕ ਹੋ ਕੇ ਬਾਜ਼ਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੱਡੀ ਵੱਡੀ ਚੋਰੀਆਂ ਲੁੱਟਾਂ ਨੂੰ ਅੰਜਾਮ ਦੇ ਰਹੇ ਨੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਮੋਹਾਲੀ ਜ਼ਿਲ੍ਹੇ ਦਾ ਕਸਬਾ ਮੁੱਲਾਂਪੁਰ ਗਰੀਬਦਾਸ ਹੈ, ਜੋ ਕਿ 52 ਪਿੰਡਾਂ ਦੇ ਕਰੀਬ ਦਾ ਇੱਕ ਵੱਡਾ ਸ਼ਹਿਰ ਹੈ, ਬਾਜ਼ਾਰ ਹੈ, ਜਿੱਥੇ ਕਿ ਸੋਨਾ ਤੇ ਕੱਪੜੇ ਦਾ ਵਪਾਰ ਹੁੰਦਾ ਹੈ ਤੇ ਇਸ ਨੂੰ ਮਿੰਨੀ ਥਾਈਲੈਂਡ ਵੀ ਕਿਹਾ ਜਾਂਦਾ ਹੈ। ਤੇ ਇਸ ਨੂੰ ਲੈ ਕੇ ਇੱਕ ਸੁਨਿਆਰੇ ਦੀ ਦੁਕਾਨ ਦੇ ਉੱਤੇ ਨਕਾਬਪੋਸ਼ ਨੌਜਵਾਨਾਂ ਨੇ ਲੁੱਟ ਕੀਤੀ ਹੈ। ਦੱਸਿਆ ਜਾ ਰਿਹਾ ਕਿ ਮਿਰਚਾਂ ਅੱਖਾਂ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਜਾ ਕੇ ਸੋਨੇ ਦੀ ਚੈਨੀ ਇਸ ਜਗ੍ਹਾ ਉੱਤੋਂ ਲੈ ਕੇ ਫਰਾਰ ਹੋ ਗਏ ਨੇ। ਇਹ ਤੁਸੀਂ ਦੇਖੋ ਕਿ ਰਿੰਕੂ ਜਵੈਲਰ ਹੈ, ਜਿਸ ਦੀ ਦੁਕਾਨ ਦੇ ਵਿੱਚ ਜਿਹੜੇ ਲੁਟੇਰੇ ਇੱਥੇ ਵੜਦੇ ਨੇ, ਉਸ ਤੋਂ ਬਾਅਦ ਜਾ ਕੇ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤੇ ਇਸ ਨੂੰ ਲੈ ਕੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਸੀ, ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਅਸਲ ਮਾਮਲਾ ਹੋਇਆ ਕੀ ਸੀ। ਕੀ ਹੋਇਆ ਮਾਮਲਾ ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
5:30 ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਪਹਿਲਾਂ ਚੈਨ ਦੇਖਦਾ ਤਾਂ ਫਿਰ ਕਹਿੰਦਾ ਮੈਨੂੰ ਨੰਤੀਆਂ ਉਹ ਕਰ ਦੋ, ਵੀ ਅਸੀਂ ਨੰਤੀ ਨੂੰ ਤਾਂ ਚੈਨਾਂ ਪਾ ਪਾ ਕੇ ਵੀ ਅੱਖਾਂ 'ਚ ਮਿਰਚਾਂ ਪਾ ਗਿਆ ਉਹਦੇ ਨੌਕਰ ਦੇ ਸਾਡੇ ਦੇ। ਮਿਰਚਾਂ ਪਾ ਕੇ ਨੱਠ ਗਿਆ ਚੈਨ ਪਾ ਕੇ ਗਲ 'ਚ ਵਿੱਚ ਜੀ।
ਅੱਛਾ ਜੀ।
ਫਿਰ ਪਿੱਛੇ ਪਿੱਛੇ ਗਏ ਵੀ ਪਕੜ ਨਹੀਂ ਹੋਇਆ ਸਾਡੇ ਕੋਲ ਤੇ।
ਕਿੰਨੇ ਤੋਲੇ ਦੀ ਸੀ ਚੈਨ ਜੀ?
ਇਹ 1.5 ਤੋਲੇ ਤੇ।
ਕਿੰਨੇ ਸ਼ੱਕ ਹੈ ਤੁਹਾਨੂੰ, ਕੋਈ ਪਹਿਲਾਂ ਵੀ ਇਸ ਤਰੀਕੇ ਦੀ ਰੈਕੀ ਕਰਦਾ ਸੀ ਇਸ ਜਗ੍ਹਾ ਉੱਤੇ ਆਣ ਕੇ?
ਨਹੀਂ, ਅਸੀਂ ਤਾਂ ਪਹਿਲੀ ਵਾਰੀ ਦੇਖਿਆ ਜੀ ਇਹ। ਹਾਂਜੀ, ਪਹਿਲੀ ਵਾਰੀ ਦੇਖਿਆ ਜੀ, ਅਸੀਂ ਕਦੇ ਦੇਖਿਆ ਨਹੀਂ ਹੈ।
ਮੂੰਹ ਤੇ ਕੋਈ ਕੱਪੜਾ ਬੰਨਿਆ ਹੋਇਆ ਸੀ ਜਿਵੇਂ?
ਨਹੀਂ, ਬਸ ਇੱਦਾਂ ਮੂੰਹ ਨੰਗਾ ਤਾਂ ਜੀ।
ਅੱਛਾ ਜੀ।
ਉੱਦਾਂ।
ਨਾਲ ਦਾ ਸਾਥੀ ਬਾਹਰ ਖੜਿਆ ਸੀ ਜਾਂ ਕਿਵੇਂ?
ਬਾਹਰ ਦਾ ਸਾਥੀ ਖੜਾ ਤਾ ਜੀ ਦੋ, ਉਹ ਸਾਨੂੰ ਪਤਾ ਨਹੀਂ ਹੈ ਜੀ, ਉਰੇ ਇੱਕੋ ਹੀ ਆਇਆ ਤਾ ਇਕੱਲਾ ਹੀ।
ਕਿੰਨੇ ਕੁ ਟਾਈਮ ਤੁਹਾਡੇ ਕੋਲ ਦੁਕਾਨ ਦੇ ਅੰਦਰ ਰਹੇ ਨੇ, ਤਾਂ ਕੀ ਉਹਨਾਂ ਨੇ ਪਹਿਲਾਂ ਆਂਦੇ ਸਾਰ ਕੀ ਮੰਗ ਕੀਤੀ ਹੈ ਕਿ ਸਾਨੂੰ ਇਹ ਚੀਜ਼ ਦਿਖਾ ਦਿਓ?
ਸਾਨੂੰ ਕਹਿੰਦਾ, ਪਹਿਲਾਂ ਕਹਿੰਦਾ ਨੰਤੀਆਂ ਦਿਖਾ ਦਿਓ, ਫਿਰ ਕਹਿੰਦਾ ਚੈਨ ਵੀ ਦਿਖਾ ਦਿਓ। ਫਿਰ ਕਿਸੇ ਨੂੰ ਚਾਚੇ ਨੇ ਆਪਣੇ ਨੂੰ ਫੋਨ ਕਰਦਾ ਤਾਂ ਫਿਰ ਉਹ ਕਹਿੰਦਾ ਮੇਰੇ ਅਕਾਊਂਟ 'ਚ ਪੈਸੇ ਪਾ ਦਿਓ, ਪੈਸੇ ਹੈ ਨਹੀਂ।
ਅਸੀਂ ਕਿਹਾ ਜੀ ਅਕਾਊਂਟ ਵਿੱਚ ਪੈਸੇ ਨਹੀਂ ਚਾਹੀਦੇ ਵੀ ਸਾਨੂੰ ਤਾਂ, ਬਸ ਇੰਨੇ ਮੈਂ ਪਾ ਕੇ ਦੌੜ ਗਿਆ ਜੀ, ਪਤਾ ਨਹੀਂ ਲੱਗਿਆ।
ਤੇ ਪੁਲਿਸ ਆਈ ਸੀ ਇੱਥੇ ਜੀ?
ਪੁਲਿਸ ਆਈ ਤੇ ਜੀ।
ਤੇ ਕੀ ਕਿਹਾ ਪੁਲਿਸ ਵਾਲਿਆਂ ਨੇ?
ਪੁਲਿਸ ਵਾਲੇ ਕਿਆ ਕਿਤੇ ਚੈੱਕ ਕਰ।
ਚੈੱਕ ਕਰ ਰਹੇ ਹੈ। CCTV ਤੁਸੀਂ ਕੈਮਰੇ ਲਾਏ ਹੋਏ ਇੱਥੇ ਜੀ?
ਹਾਂਜੀ, ਲਾਏ ਵੇ ਆ ਜੀ।
ਕੈਮਰੇ 'ਚ ਆ ਗਈ ਤਸਵੀਰਾਂ ਉਹਨਾਂ ਦੀ?
ਕੈਮਰੇ 'ਚ ਆ ਗਈ ਜੀ ਉਹਦੀ ਫੋਟੋ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਵਿਅਕਤੀ ਦੇ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਨੇ, ਉਹ ਵੀ ਸਾਡੇ ਨਾਲ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਅਸਲ ਹੋਇਆ ਕੀ ਸੀ। ਬਾਈ ਜੀ, ਇੱਥੇ ਆ ਜਾਓ, ਕੀ ਹੋਇਆ ਸੀ? ਤਾਂ ਕਿਉਂਕਿ ਮੁੱਲਾਂਪੁਰ ਦਾ ਬਾਜ਼ਾਰ ਭੀੜ ਭਾੜ ਵਾਲਾ ਇਲਾਕਾ ਹੈ, ਇੱਥੇ ਲੁੱਟ ਹੋਣੀ, ਇਸ ਤਰੀਕੇ ਦੀ ਵਾਰਦਾਤ ਹੋਣੀ, ਬਹੁਤ ਸਵਾਲ ਖੜੇ ਹੁੰਦੇ ਨੇ। ਕਿੰਨੇ ਕੁ ਵਜੇ ਸਮਾਂ ਹੈ, ਕੀ ਹੋਇਆ ਸੀ ਮੌਕੇ ਤੇ, ਨੌਜਵਾਨ ਕਿਵੇਂ ਆਇਆ ਤਾਂ ਉਸਨੇ ਕੀ ਮੰਗ ਕੀਤੀ ਤੁਹਾਡੇ ਕੋਲ ਆ ਕੇ?
5 ਵਜੇ ਆ ਕੇ ਜੀ ਕਹਿੰਦਾ ਨੰਤੀਆ ਦਿਖਾਓ। ਉਹਨੂੰ ਨੰਤੀਆ ਦਿਖਾਈ, ਕਹਿੰਦਾ ਜੀ ਚੈਨੀ ਦਿਖਾ ਦਿਓ। ਹਮੇਂ ਚੈਨੀ ਦਿਖਾਈ, ਕਹਿੰਦਾ ਮੈਂ ਗਲੇ 'ਚ ਪਾ ਕੇ ਫੋਟੋ ਖੀਚ ਲੇਵਾਂ, ਮੈਂ ਦੇ ਨਹੀਂ ਰਿਹਾ ਤਾਂ ਪਾਣੇ ਵਾਸਤੇ। ਕਹਿੰਦਾ ਬਸ ਐਂ ਲਾ ਕੇ ਮੈਂ ਹੀ ਤੂੰ ਹੀ ਪਾ ਦੇ, ਮੈਂ ਖੀਚ ਲੇਵਾਂ। ਉਹਨੇ ਗਲ ਮਾ ਪਾਈ ਔਰ ਅੱਖਾਂ ਮੈਂ ਮਿਰਚਾਂ ਪਾ ਕੇ ਦੌੜ ਗਿਆ।
ਮਿਰਚਾਂ ਪਾਤੀ?
ਹਾਂਜੀ।
ਅੱਛਾ, ਕਿਹੜੇ ਪਾਸੇ ਨੂੰ ਦੌੜੇ ਨੇ, ਕੁਛ ਐਸਾ ਆਈਡੀਆ ਹੋਵੇ?
ਇੱਧਰ ਨੂੰ ਦੌੜੇ ਜੀ, ਆਹ ਦਿਖ ਰਿਹਾ ਜੀ ਸਾਹਮਣੇ। ਹਾਂਜੀ।
ਕਿਸੇ ਸ਼ੱਕ ਲੱਗਦਾ ਪਹਿਲਾਂ ਵੀ ਕਿਤੇ ਦੁਕਾਨ ਦੇ ਬਾਹਰ ਘੁੰਮਦਾ ਹੋਏ, ਕੋਈ ਰੈਕੀ ਕਰਦਾ ਹੋਏ, ਤੁਹਾਨੂੰ ਕੋਈ ਸ਼ੱਕ ਹੋਏ?
ਪਹਿਲੇ ਹੋ ਸਕਦਾ ਜੀ, ਕਿਆ ਪਤਾ ਰੇਕੀ ਕਰ ਰਿਹਾ ਹੋਵੇ।
ਕੋਈ ਨਾਲ ਦੇ ਮੁੰਡੇ ਵੀ ਸੀ ਉਹਦੇ ਕੋਈ ਬਾਹਰ?
ਬਾਹਰ ਦੋ ਮੁੰਡੇ ਖੜੇ ਥੇ ਜੀ।
ਇਹ ਬੰਦਾ ਜਿਹੜਾ ਆਇਆ ਸੀ, ਕੋਈ ਸਰਦਾਰ ਸੀ, ਮੋਨਾ ਸੀ, ਕਿਸ ਤਰੀਕੇ ਭੇਸ ਕਿਹਾ ਜਾ ਸੀ?
ਮੋਨਾ ਥਾ ਜੀ, ਉਹਨੇ ਸਿਰ ਪਾ ਪਟਕਾ ਬੰਨਿਆ ਹੁਆ ਥਾ ਜੀ, ਗੋਲ ਜਿਹਾ।
ਅੱਛਾ ਜੀ।
ਹਾਂਜੀ।
ਕੋਈ ਮਤਲਬ ਕਿ ਮੂੰਹ ਤੇ ਕੱਪੜਾ ਤਾਂ ਕੋਈ ਨਹੀਂ ਬੰਨਿਆ ਸੀ?
ਨਾ, ਕੋਈ ਕਪੜਾ ਨਹੀਂ ਥਾ।
ਅੱਛਾ, ਜਿਹੜੀ ਇਹ ਚੈਨੀ ਲੈ ਗਏ ਨੇ, ਕਿੰਨੇ ਤੋਲੇ ਦੀ ਹੈ ਤੇ ਕਿੰਨੀ ਕੀਮਤ ਹੈ ਇਸ ਦੀ?
1.5 ਤੋਲੇ, ਕਿੰਨੇ, 1.5 ਤੋਲੇ ਤੋਂ ਉੱਪਰ ਹੈ।
ਕਿੰਨੀ ਕੀਮਤ ਬਣੇਗੀ ਜੀ?
ਇਹ 1,40,000 ਕਰੀਬ।
1,40,000।
1,30 ਜਾਂ 40 ਕੇ बीच में है जी।
ਕੈਮਰੇ 'ਚ ਆ ਗਈਆਂ ਤੁਹਾਡੀ ਤਸਵੀਰਾਂ?
हाँ जी।
ਪੁਲਿਸ ਵੀ ਆਈ ਇੱਥੇ? ਪੁਲਿਸ ਕੀ ਕਹਿ ਰਹੀ ਹੈ ਕਾਰਵਾਈ ਵਾਸਤੇ?
पुलिस तो कह रही जी कार्रवाई कर रहे हैं जी।
ਕਾਰਵਾਈ ਕਰ ਰਹੀ।
हाँ जी।
ਬਿਲਕੁਲ, ਦੇਖੋ ਬਹੁਤ ਵੱਡੇ ਸਵਾਲ ਨੇ ਕਿ ਭੀੜ ਭਾੜ ਵਾਲਾ ਇਲਾਕਾ ਮੁੱਲਾਂਪੁਰ ਗਰੀਬਦਾਸ ਹੋਵੇ, ਵੱਡਾ ਸ਼ਹਿਰ ਹੈ, ਸੋਨੇ ਦਾ ਕੱਪੜੇ ਦਾ ਵਪਾਰ ਵੱਡਾ ਹੁੰਦਾ ਹੈ, ਦੂਰ ਦੂਰੋਂ ਆਣ ਕੇ ਲੋਕ ਇੱਥੇ ਪਿੰਡਾਂ ਦੇ ਵੀ ਸ਼ਹਿਰਾਂ ਦੇ ਵੀ ਲੋਕ ਕੱਪੜਾ ਖਰੀਦਦੇ ਨੇ। ਤੇ ਨਾਲ ਦੀ ਨਾਲ ਸਾਡੇ ਨਾਲ ਅਰਵਿੰਦ ਪੁਰੀ ਨੇ। ਪੁਰੀ ਸਾਹਿਬ, ਤੁਹਾਡਾ ਬਾਜ਼ਾਰ ਇਹ ਮੰਨਿਆ ਪਰਮੰਨਿਆ ਬਾਜ਼ਾਰ ਹੈ, ਜਿੱਥੇ ਕਿ ਮਿੰਨੀ ਥਾਈਲੈਂਡ ਵੀ ਇਸ ਨੂੰ ਕਹਿ ਦਿੰਦੇ ਆ, ਏਸ਼ੀਆ ਦਾ ਵੀ ਸਭ ਤੋਂ ਵੱਡਾ ਕਹਿ ਦਿੰਦੇ ਬਾਜ਼ਾਰ ਇਲਾਕੇ ਦਾ, ਹਨਾ? ਤਾਂ ਇੱਥੇ ਵੱਡੀ ਲੁੱਟ ਹੋਣੀ ਇਸ ਤਰੀਕੇ ਨਾਲ ਦਿਨ ਦਿਹਾੜੇ, ਤਾਂ ਕਾਫੀ ਸਵਾਲ ਖੜੇ ਹੁੰਦੇ ਨੇ।
ਐਕਚੁਅਲ ਕੀ ਹੈ ਜੀ, ਨਸ਼ੇੜੀਆਂ ਨੇ ਜਿਹੜਾ ਹੈ ਬਹੁਤ ਜ਼ਿਆਦਾ ਇੱਥੇ, ਇਹ ਅੱਜ ਪਹਿਲੀ ਵਾਰੀ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਕਈ ਸਾਲ ਹੋ ਗਏ, ਦੋ ਤਿੰਨ ਕਾਂਡ ਪਹਿਲਾਂ ਵੀ ਹੋ ਚੁੱਕੇ ਹੈ। ਈਵਨ ਕਿ ਗੋਲੀ ਵੀ ਚੱਲੀ ਸੀ ਇੱਥੇ। ਆਹ ਨਾਲ ਵਾਲੇ ਜੁਐਲਰ ਹੈ ਇੱਕ ਇੱਧਰਲਿਆਂ ਦੇ ਬੇਟੇ ਦੇ, ਔਰ ਉਹ ਉਸ ਟਾਈਮ ਥੋੜੀ ਦੇਰ ਪੁਲਿਸ ਰਿਲੀਫ ਦਿੰਦੀ ਹੈ, ਪਰ ਕਿਤੇ ਨਾ ਕਿਤੇ ਮਤਲਬ ਕਿ ਇਹ ਬਹੁਤ ਵੱਡੀ ਜਿਹੜੀ ਹੈ ਨਾ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਹੈ ਲੈਪਸ ਹੈ। ਇੱਕ ਦੇਖੋ, ਚੱਲਦੇ ਮੇਨ ਬਾਜ਼ਾਰ ਦੇ ਵਿੱਚ ਔਰ ਸ਼ਰੇਆਮ ਤਿੰਨ ਬੰਦੇ ਆਉਂਦੇ ਆ ਔਰ ਇੱਕ ਹੀ ਕੀਤੀ, 2 ਮਿੰਟ 'ਚ ਉਹਨੇ ਫਟਾਫਟ ਇਹਨਾਂ ਦੇ ਉਹ ਮੁੰਡਾ ਕੀ ਨਾਂ ਹੈ, ਉਹਦੇ ਅੱਖਾਂ 'ਚ ਮਿਰਚਾਂ ਪਾਈਆਂ ਔਰ ਪਾ ਕੇ ਲੁੱਟਮਾਰ ਕਰ ਲਈ, ਉਹ ਕੋਈ ਵੀ ਜਾਨੀ ਵੀ ਨੁਕਸਾਨ ਕਰ ਸਕਦੇ ਹੈ। ਸੋ ਇਹਦੇ ਲਈ ਬੜਾ ਸਟ੍ਰਿਕਟ ਐਕਸ਼ਨ ਦੀ ਲੋੜ ਹੈ। ਅਸੀਂ ਉੱਪਰ ਕਰਦੇ ਹਾਂ ਇਹਦੇ ਡਿਟੇਲ ਵੀ।
ਬਾਜ਼ਾਰ ਦੇ ਵਿੱਚ ਭੀੜ ਵੀ ਬਹੁਤ ਹੁੰਦੀ ਹੈ, ਇੱਥੇ ਬਾਜ਼ਾਰ ਦੇ ਵਿੱਚ ਕਾਫੀ ਹਲਚਲ ਵੀ ਹੁੰਦੀ, ਸ਼ਾਮ ਵੇਲੇ ਤਾਂ ਵੈਸੇ ਵੀ ਰੌਣਕ ਹੈ, ਤਾਂ ਇਸ ਤਰੀਕੇ ਨਾਲ ਭੀੜ ਦੇ ਵਿੱਚ ਭੱਜਣਾ, ਬਹੁਤ ਸਵਾਲ ਨੇ ਖੜ੍ਹੇ ਕਿ ਲੋਕ ਵੀ ਕੋਸ਼ਿਸ਼ ਕਰਦੇ ਨੇ, ਪਰ ਕਿਤੇ ਨਾ ਭੱਜਣ ਦੇ ਵਿੱਚ ਬੰਦਾ ਫਰਾਰ ਹੋ ਗਿਆ।
ਕਿਤੇ ਨਾ ਕਿਤੇ ਉਹਨਾਂ ਨੇ ਰੇਕੀ ਕੀਤੀ ਪਹਿਲਾਂ, ਫਿਰ ਉਹ ਪਲਾਨ ਕਰਕੇ ਤਿੰਨ ਜਣੇ ਆ ਉਹ।
ਅੱਛਾ ਜੀ।
ਮੇਰਾ ਖਿਆਲ ਹੈ ਵੀ ਉਹ ਇੱਕ ਮੁੰਡਾ ਲੋਕਲ ਹੈ, ਬਾਕੀ ਸ਼ਾਇਦ ਬਾਅਦ ਚ ਪਤਾ ਲੱਗੇਗਾ। ਔਰ ਤੁਸੀਂ ਵੀ ਸ਼ਾਇਦ ਇਹ ਕਵਰ ਕੀਤੀ ਹੈ, ਫੁਟੇਜ ਵਗੈਰਾ ਪੁਲਿਸ ਕੋਲ ਵੀ ਹੈ, ਪੁਲਿਸ ਵੀ ਆਈ ਹੋਈ ਸੀ। ਪਰ ਇਹ ਕਿਤੇ ਨਾ ਕਿਤੇ ਮਤਲਬ ਕਿ ਬਹੁਤ ਵੱਡਾ ਜਿਹੜਾ ਕਾਂਡ ਹੈ, ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਕੱਲ੍ਹ ਨੂੰ ਕਿਸੇ ਦਾ ਜਾਨੀ ਨੁਕਸਾਨ ਵੀ ਕਰ ਸਕਦੇ ਆ। ਸਮਾਨ ਤਾਂ ਚਲੋ ਕੋਈ ਨਹੀਂ, ਇਹ ਇਸ ਕਰਕੇ ਇਹ ਜਿਹੜੀ ਹੈ ਇਹਨਾਂ ਤੇ ਸਖਤ ਜਿਹੜਾ ਐਕਸ਼ਨ ਹੋਣਾ ਜ਼ਰੂਰੀ ਹੈ, ਕਿਉਂਕਿ ਭੀੜ ਦਾ ਤਾਂ ਮਤਲਬ ਨਹੀਂ ਹੈ, ਚਲੋ ਨਾ ਵੀ ਭੀੜ ਹੋਵੇ ਤਾਂ ਵੀ। ਔਰ ਸਭ ਤੋਂ ਬੜੀ ਗੱਲ ਹੈ ਵੀ ਜਦੋਂ ਇਹਨਾਂ ਨੇ ਰੌਲਾ ਪਾਇਆ, ਬਾਹਰ ਨਿਕਲੇ, ਕਿਸੇ ਨੇ ਵੀ ਨਹੀਂ ਹਿੰਮਤ ਕੀਤੀ ਵੀ ਉਹਨਾਂ ਨੂੰ ਇੱਕ ਬੰਦਾ ਨਹੀਂ ਫੜ ਸਕਿਆ। ਇਹ ਵਿਚਾਰਾ ਮਿਰਚਾਂ ਪਈਆਂ 'ਚ ਵੀ ਇਹ ਪਿੱਛਾ ਕਰਦਾ ਗਿਆ। ਇਹਦੀ ਹਿੰਮਤ ਦੀ ਗੱਲ ਮੈਂ ਕਰਦਾ, ਪਰ ਇਹਦੇ 'ਚ ਸਾਡੇ 'ਚ ਵੀ ਇਸ ਚੀਜ਼ ਦੀ ਬੜੀ ਕਮੀ ਹੈ ਵੀ ਉਹ ਦੇਖਦੇ ਰਹੇ ਤਮਾਸ਼ਾ, ਨਹੀਂ ਤਾਂ ਫੜ ਲੈਣੇ ਸੀ, ਕੀ ਬੜੀ ਗੱਲ ਸੀਗੀ? ਕੋਈ ਗੱਲ ਨਹੀਂ ਹੈ, ਮੁਕਾਬਲਾ ਹੀ ਕਰਦੇ, ਇਹਦੇ 'ਚ ਕੀ ਹੈ? ਸੋ ਇਹ ਕਿਤੇ ਨਾ ਕਿਤੇ ਬਹੁਤ ਵੱਡਾ ਲੈਪਸ ਹੈ, ਇਹਨੂੰ ਜਿਹੜੀ ਕਾਰਵਾਈ
ਤਰੀਕੇ ਨਾਲ ਕਾਰਵਾਈ ਭਾਵੇਂ ਪੁਲਿਸ ਦਾਅਵੇ ਕਰਦੀ ਹੈ, ਪਰ ਕਿਤੇ ਨਾ ਕਿਤੇ ਪੁਲਿਸ ਮੌਕੇ ਤੇ ਪਹੁੰਚੀ ਸੀ। ਪੁਲਿਸ ਵੱਲੋਂ ਜਿਹੜੀ ਪੂਰੀ ਤਫਤੀਸ਼ ਕੀਤੀ ਜਾ ਰਹੀ ਹੈ, ਤਾਂ ਹੁਣ ਕਦੋਂ ਉਹ ਲੁਟੇਰੇ ਫੜੇ ਜਾਂਦੇ ਨੇ। ਦੱਸ ਰਹੇ ਕਿ ਤਿੰਨ ਨੌਜਵਾਨ ਸੀ, ਜੋ ਕਿ ਇੱਕ ਨੌਜਵਾਨ ਮੋਟਰਸਾਈਕਲ ਤੇ ਆਉਂਦਾ ਹੈ ਤਾਂ ਅੰਦਰ ਵੜਦਾ ਹੈ। ਤਾਂ ਪਿੰਡ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕਾਫੀ ਕੈਮਰੇ ਵੀ ਲੱਗੇ ਹੋਏ ਨੇ, ਇਹ ਗੱਲ ਨਹੀਂ ਕਿ ਕੈਮਰੇ ਨਹੀਂ ਹੁੰਦੇ, ਪਰ ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਵੀ ਫਿਰ ਵੀ ਬੰਦੇ ਆਣ ਕੇ ਐਡੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਲੁੱਟ ਕਰਨੀ, ਬਹੁਤ ਸਵਾਲ ਵੀ ਖੜ੍ਹੇ ਹੁੰਦੇ ਨੇ। ਦੂਜੇ ਪਾਸੇ ਇੰਨੀ ਬਾਜ਼ਾਰ ਦੇ ਵਿੱਚ ਕਿਸੇ ਨੇ ਉਹਨੂੰ ਫੜਿਆ ਵੀ ਨਹੀਂ।
ਬਹੁਤ ਬੜਾ ਹੌਸਲਾ ਦੇਖੋ ਜੀ ਤੁਸੀਂ। ਹਾਂਜੀ, 5:30 ਦੇ ਕਰੀਬ ਹੋਇਆ ਜੀ। ਚਲੋ, ਥਾਣੇ ਚੋਂ ਵੀ ਆਪਣੇ ਮੁਲਾਜ਼ਮ ਵੀ ਉਹ ਵੀ ਆ ਗਏ ਸੀ, ਅਸੀਂ ਵੀ ਪਹੁੰਚੇ ਮੌਕੇ ਤੇ। ਅਸੀਂ ਦੇਖਿਆ ਵੀਡੀਓ 'ਚ ਤਾਂ ਬਹੁਤ ਖੁੱਲ੍ਹੇਆਮ ਪਹਿਲਾਂ ਘੁੰਮਦਾ ਵੀ ਹੈ ਜੀ ਇੱਧਰ ਨੂੰ ਬੰਦਾ। ਚਲੋ ਦੱਸਦੇ ਆ ਮੋਟਰਸਾਈਕਲ ਖੜ੍ਹਿਆ, ਇਹ ਬਹੁਤ ਸ਼ਰਮਿੰਦਗੀ ਵਾਲੀ ਗੱਲ ਹੈ। ਇੰਨਾ ਵੀ ਸਾਰੇ ਪਾਸੇ ਕੈਮਰੇ ਲੱਗਣ ਦੇ ਬਾਵਜੂਦ ਵੀ ਕਿੱਡਾ ਬੜਾ ਇਹਨਾਂ ਦਾ ਹੌਸਲਾ ਹੋਇਆ ਹੋਇਆ।
ਬਿਨਾਂ ਮੂੰਹ ਢੱਕੇ ਤੋਂ ਦੇਖ ਲਓ।
ਦੇਖ ਲਓ ਜੀ, ਹਾਂ, ਠੀਕ ਹੈ। ਇੱਥੋਂ ਭੱਜਿਆ ਉਹ ਮੁੰਡਾ ਵੀ ਭੱਜਿਆ ਵਿਚਾਰਾ ਮਾੜਾ ਮੋਟਾ ਪਿੱਛੇ, ਕਿਸੇ ਨੂੰ ਪਤਾ ਵੀ ਨਹੀਂ ਲੱਗਿਆ ਇੰਨਾ, ਕਿੰਨਾ ਕੁ ਬੰਦਾ ਦੱਸ ਸਕਦਾ।
ਬਾਜ਼ਾਰ ਤਾਂ ਵੈਸੇ ਹੀ ਮਸ਼ਹੂਰ ਹੈ ਕਿਉਂਕਿ ਸੋਨੇ ਦਾ, ਕੱਪੜੇ ਦਾ ਖਰੀਦਦਾਰੀ ਕਰਨ ਆਉਂਦੇ ਨੇ।
ਹਾਂਜੀ ਹਾਂ, ਤਕਰੀਬਨ ਸਾਰਾ ਇਲਾਕਾ ਤੁਹਾਨੂੰ ਪਤਾ ਹੀ ਹੈ, ਮੇਨ ਹੈ, ਪਰ ਬਹੁਤ ਨਿੰਦਣਯੋਗ ਗੱਲ ਹੈ ਜੀ ਆਹ।
ਤੇ ਪੁਲਿਸ ਨੇ ਕੀ ਗੱਲਬਾਤ ਹੋਈ ਤੁਹਾਡੀ, ਕੀ ਕਿਹਾ ਉਹਨਾਂ ਨੇ?
ਹਾਂਜੀ, ਗੱਲਬਾਤ ਹੋਲੀ, ਉਹ ਕਹਿੰਦੇ ਸਾਨੂੰ ਕਲੂ ਇੱਕ ਲੱਭਿਆ ਹੈ, ਸਾਨੂੰ ਅਸੀਂ ਕਰਦੇ ਇਨਫੋਰਮ। ਮੈਂ ਆਪਣੇ ਵੱਲੋਂ ਵੀ ਪਾਤੀ ਹੈ ਗਰੁੱਪਾਂ 'ਚ।
ਅੱਛਾ, ਤੁਸੀਂ ਦੇਖੋ ਇੱਕ ਮੌਜੂਦਾ ਸਰਪੰਚ ਹੋ, ਬਹੁਤ ਜ਼ਿੰਮੇਵਾਰੀ ਵਾਲਾ ਕੰਮ ਹੈ। ਦੁਕਾਨਦਾਰਾਂ ਨੂੰ ਕੀ ਅਪੀਲ ਕਰੋਗੇ, ਕਿੰਨੀ ਕੁ ਚੌਕਸੀ ਦੀ ਲੋੜ ਹੈ? ਭਾਵੇਂ ਕੱਪੜੇ ਦਾ ਕੋਈ ਦੁਕਾਨਦਾਰ ਹੈ, ਭਾਵੇਂ ਕੋਈ ਸੁਨਿਆਰੇ ਦਾ, ਪਰ ਕੀ ਕੀ ਕਹੋਗੇ ਕਿ ਇਦਾਂ ਦੇ ਸ਼ੱਕੀ ਵਿਅਕਤੀਆਂ ਦੇ ਉੱਤੇ ਜ਼ਰੂਰ ਧਿਆਨ ਰੱਖਣ?
ਅਸਲ 'ਚ ਆਪਣੇ ਆਂਢ ਗੁਆਂਢ 'ਚ ਥੋੜ੍ਹਾ ਜਿਹਾ ਇਹਨਾਂ ਨੂੰ ਟੱਚ 'ਚ ਰਹਿਣਾ ਚਾਹੀਦਾ ਹੈ ਸਾਰੇ ਮੈਂਬਰਾਂ ਨੂੰ। ਕੋਈ ਦਿੱਕਤ ਨਹੀਂ ਹੈ, ਕੁਛ ਨਾ ਕੁਛ ਆਪਣਾ ਆਪਾਂ ਨੂੰ ਅੱਜ ਕੱਲ੍ਹ ਵਾਰਦਾਤਾਂ ਹੋ ਰਹੀਆਂ, ਆਪਾਂ ਦੇਖ ਹੀ ਰਹੇ ਹਾਂ। ਕੁਛ ਵੀ ਆਪਾਂ ਨੂੰ ਐਵੇਂ ਦਾ ਵਿਅਕਤੀ ਲੱਗਦਾ ਵੀ ਉਹ ਤੁਹਾਨੂੰ ਟਾਈਮ ਸਪੈਂਡ ਕਰ ਰਿਹਾ ਬਿਨਾਂ ਗੱਲ ਤੋਂ, ਠੀਕ ਹੈ, ਉਹਨਾਂ ਨੇ ਕੁਛ ਲੈਣਾ ਨਹੀਂ ਤੇ ਉਹਦੇ ਥਰੂ ਆਪਣੀ ਚੌਕਸੀ ਜਿਹੜੀ ਵਰਤੋ।
ਟਾਈਮ ਜ਼ਿਆਦਾ ਲਾ ਰਿਹਾ।
ਇੱਕ ਬੰਦਾ ਆਪਣਾ ਗੇਟ ਤੇ ਖੜ੍ਹ ਜਾਓ, ਕੋਈ ਇਕੱਲੀ ਇਕੱਲੀ ਦੁਕਾਨ 'ਚ 10-10 ਤਾਂ ਨੌਕਰ ਰੱਖੇ ਹੋਏ ਆ ਸਾਰਿਆਂ ਨੇ। ਹਾਂ, ਇਹ ਥੋੜ੍ਹਾ ਜਿਹਾ ਆਪਣੇ ਆਪ ਤੇ ਵੀ ਉਹ ਕਰਨਾ ਚਾਹੀਦਾ। ਪਰ ਉਹ ਦੇਖੋ, ਇਹ ਲੇਡੀਜ਼ ਹੈ ਹੁਣ ਇੱਥੇ, ਥੋੜ੍ਹਾ ਜਿਹਾ ਇਹ ਗੱਲ ਦਾ ਵੀ ਉਹ ਫਾਇਦਾ ਉਠਾ ਕੇ ਗਿਆ ਹੈ ਮੇਰੇ ਹਿਸਾਬ 'ਚ। ਹਾਂ।
ਇਹ ਮੁੱਲਾਂਪੁਰ ਥਾਣੇ ਦੇ ਵਿੱਚ ਜੀ ਆਪਣਾ ਰਿੰਕੂ ਜਵੈਲਰ ਦੀ ਸੋਨੇ ਦੀ ਦੁਕਾਨ ਪੈਂਦੀ ਹੈ ਜੀ, ਜਿਹਦੇ ਵਿੱਚ ਇੱਕ ਵਿਅਕਤੀ ਦਾਖਲ ਹੁੰਦਾ, ਉਹ ਕਹਿੰਦਾ ਵੀ ਮੈਨੂੰ ਚੈਨ ਦਿਖਾ ਦਿਓ, ਨੱਤੀਆਂ ਦਿਖਾ ਦਿਓ। ਜਿਹੜਾ ਸੋਨੇ ਦੀ ਚੈਨ ਖਰੀਦਣ ਦੇ ਬਹਾਨੇ ਆਪਣੇ ਗਲ ਵਿੱਚ ਪਵਾ ਲੈਂਦਾ ਜੀ। ਉਹ ਜਦੋਂ ਸ਼ੀਸ਼ੇ ਵਿੱਚ ਦੇਖਣ ਤੋਂ ਬਾਅਦ ਉਹਨੇ ਜੇਬ ਦੇ ਵਿੱਚੋਂ ਮਿਰਚਾਂ ਕੱਢਦਾ ਜੀ ਅਤੇ ਉਹ ਦੁਕਾਨਦਾਰ ਦੀ ਅੱਖਾਂ 'ਚ ਪਾ ਕੇ ਮੌਕੇ ਤੋਂ ਫੋਨ, ਜਿਹੜੀ ਆ ਚੈਨ ਖੋਹ ਕੇ ਲੈ ਜਾਂਦਾ ਜੀ।
ਸਰ, CCTV footage ਵੀ ਕੋਈ ਖੰਗਾਲੀ ਹੈ?
ਹਾਂ, CCTV footage ਦੇਖੀ ਗਈ ਹੈ ਜੀ ਮੌਕੇ ਦੀ, ਜਿਹਦੇ ਵਿੱਚ ਇਹ ਬਾਅਦ ਵਿੱਚ ਤਿੰਨ ਬੰਦੇ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਇਹ ਭੱਜ ਜਾਂਦੇ ਨੇ ਜੀ।
ਸਰ, ਕੋਈ ਆਇਡੈਂਟੀਫਾਈ ਹੋਇਆ ਜੀ?
ਹਾਂ, ਆਇਡੈਂਟੀਫਾਈਡ ਹਾਲੇ ਦੇਖ ਰਹੇ ਹਾਂ ਜੀ ਆਪਾਂ, ਤਫਤੀਸ਼ ਜਾਰੀ ਹੈ ਜੀ। ਇਹ ਬਿਆਨ ਲਿਖ ਕੇ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਤੇ ਕਿੰਨੇ ਕੁ ਲੱਖ ਦੀ ਉਹਨਾਂ ਨੇ ਦੱਸਿਆ ਕਿ ਚੈਨੀ ਹੈ ਵੀ ਕਿੰਨੇ ਤੋਲੇ ਦੀ?
ਇਹ ਚੈਨੀ ਲੱਖ ਤਾਂ ਨਹੀਂ, 1.5 ਤੋਲੇ ਦੀ ਦੱਸਦੇ ਆ ਜੀ। ਹਾਂ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ, ਮਾਮਲਾ ਦਰਜ ਕੀਤਾ? ਬਹੁਤ ਵੱਡੀ ਗੱਲ ਹੈ। ਦੇਖੋ, ਸਰਪੰਚ ਸਾਹਿਬ ਨੇ ਵੀ ਬਹੁਤ ਸੋਹਣੀ ਗੱਲ ਕਹੀ ਹੈ ਕਿ ਜਦੋਂ ਇੰਨੀਆਂ ਦੁਕਾਨਾਂ ਨੇ, ਇੰਨੇ ਨੌਕਰ ਰੱਖੇ ਹੋਏ ਨੇ, ਕਿ ਜਦੋਂ ਵੀ ਕੋਈ ਖਰੀਦਦਾਰੀ ਕਰਨਾ, ਕੋਈ ਇੱਦਾਂ ਸ਼ੱਕੀ ਵਿਅਕਤੀ ਆਉਂਦਾ ਹੈ, ਤਾਂ ਜ਼ਰੂਰ ਇੱਕ ਗੇਟ ਕੋਲ ਖੜ੍ਹਨਾ ਚਾਹੀਦਾ ਬੰਦੇ ਨੂੰ, ਜੋ ਕਿ ਸ਼ੱਕੀ ਵਿਅਕਤੀ ਨੂੰ ਇਸ ਤਰੀਕੇ ਨਾਲ ਕਾਬੂ ਕੀਤਾ ਜਾ ਸਕੇ। ਪਰ ਇਹ ਜਿਹੜੀ ਲੁੱਟ ਹੋਈ ਹੈ ਚੈਨੀ ਦੀ, ਮਿਰਚਾਂ ਪਾ ਕੇ ਅੱਖਾਂ ਦੇ ਵਿੱਚ, ਤਾਂ ਭਰੇ ਬਾਜ਼ਾਰ ਦੇ ਵਿੱਚ ਸ਼ਰੇਆਮ ਜਿਹੜੀ ਚੋਰ ਲੁੱਟ ਕਰਕੇ ਲੈ ਗਿਆ। ਤਾਂ ਪੁਲਿਸ ਲਗਾਤਾਰ ਤਫਤੀਸ਼ ਕਰ ਰਹੀ ਹੈ। CCTV ਕੈਮਰੇ 'ਚ ਫੁਟੇਜ ਖੰਗਾਲੀ ਹੈ, ਤਾਂ ਫੁਟੇਜ ਦੇ ਵਿੱਚ ਉਹਨਾਂ ਲੁਟੇਰਿਆਂ ਦੀਆਂ ਵੀਡੀਓ ਸਾਹਮਣੇ ਆ ਗਈਆਂ ਨੇ ਤੇ ਜਲਦੀ ਪੁਲਿਸ ਦਾਅਵਾ ਕਰ ਰਹੀ ਹੈ ਕਿ ਉਹਨਾਂ ਨੂੰ ਫੜਿਆ ਜਾਵੇਗਾ। ਪਰ ਅਸੀਂ ਮੁੱਲਾਂਪੁਰ ਬਾਜ਼ਾਰ ਦੇ ਦੁਕਾਨਦਾਰਾਂ ਨੂੰ, ਸੁਨਿਆਰ ਦੀ ਦੁਕਾਨਦਾਰਾਂ ਨੂੰ ਅਪੀਲ ਕਰਦੇ ਹਾਂ ਕਿ ਜਦੋਂ ਵੀ ਕੋਈ ਤੁਹਾਨੂੰ ਲੱਗਦਾ ਕਿ ਇਸ ਤਰੀਕੇ ਸ਼ੱਕੀ ਵਿਅਕਤੀ ਕੋਈ ਘੁੰਮ ਰਿਹਾ ਹੈ ਜਾਂ ਵਾਰ-ਵਾਰ ਤੁਹਾਡੀ ਦੁਕਾਨ ਦੇ ਅੱਗੇ ਘੁੰਮ ਰਿਹਾ ਹੈ ਜਾਂ ਕੋਈ ਅੰਦਰ ਤੁਹਾਡੇ ਆਣ ਕੇ ਕੋਈ ਜ਼ਿਆਦਾ ਟਾਈਮ ਲਗਾ ਰਿਹਾ ਹੈ, ਕੋਈ ਫੋਟੋ ਖਿੱਚਣ ਦੀ ਗੱਲ ਕਰ ਰਿਹਾ ਕਿ ਮੈਂ ਫੋਟੋ ਖਿੱਚ ਕੇ ਹੀ ਪਾਣੀ ਹੈ, ਕਿ ਮੈਨੂੰ ਨੱਤੀਆਂ ਦੇ ਦਿਓ ਜਾਂ ਫਿਰ ਕੋਈ ਚੈਨੀ ਦੇ ਦਿਓ, ਤਾਂ ਸਮਝ ਲਓ ਕਿ ਉਹ ਤੁਹਾਡੀ ਦੁਕਾਨ ਦੇ ਵਿੱਚ ਲੁੱਟ ਕਰਨ ਵਾਸਤੇ ਆ ਰਿਹਾ ਹੈ। ਤਾਂ ਦੇਖਦੇ ਹਾਂ ਕਿ ਹੁਣ ਪੁਲਿਸ ਕਦੋਂ ਉਸ ਨੂੰ ਫੜਦੀ ਹੈ ਜੋ ਲੁਟੇਰੇ ਲੁੱਟ ਕਰਕੇ ਲੈ ਗਏ ਨੇ। ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਕਰਨ ਦੇ ਨਾਲ ਹਰਤੇਜ ਸਿੰਘ।